ਲਾਈਵ ਹੋ ਰਿਹਾ ਹੈ। ਵੱਧ ਤੋਂ ਵੱਧ ਮੇਰੇ ਵੀਰੋ ਚੈਨਲ ਤੇ ਜੁੜੋ, ਆਪਣੇ ਵੀਰ ਦਾ ਚੈਨਲ ਲਾਈਵ ਸਬਸਕ੍ਰਾਈਬ, ਸ਼ੇਅਰ ਕਰੋ, ਫੋਲੋ ਕਰੋ। ਅੱਜ ਆਪ ਸੰਗਤਾਂ ਦੇ ਨਾਲ ਗੱਲ ਕਰਾਂਗੇ ਰਹਿਰਾਸ ਸਾਹਿਬ ਜੀ ਦੇ ਪਾਠ ਦਾ ਮਹੱਤਵ। ਇਹਦਾ ਮਹੱਤਵ ਹੈ ਕਿ ਇੱਕ ਦਿਨ ਰਾਵੀ ਦਰਿਆ ਦੇ ਕਿਨਾਰੇ ਕਰਤਾਰਪੁਰ ਸਾਹਿਬ ਵਿਖੇ ਸੇਵਾ ਕਰਦਿਆਂ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਪਾਸ ਬੇਨਤੀ ਕੀਤੀ ਕਿ ਗਰੀਬ ਨਵਾਜ ਕਿਰਪਾ ਕਰੋ, ਦਾਸ ਨੂੰ ਸੁੰਨ ਸਮਾਧੀਆਂ ਦੇ ਦਰਸ਼ਨ ਕਰਵਾਓ। ਧੰਨ ਗੁਰੂ ਨਾਨਕ ਸਾਹਿਬ ਜੀ ਨੇ ਬਚਨ ਕੀਤੇ, ਹੇ ਪੁਰਖਾ ਨੇਤਰ ਬੰਦ ਕਰ। ਜਦੋਂ ਉਹਨਾਂ ਨੇਤਰ ਬੰਦ ਕੀਤੇ ਤਾਂ ਸਤਿਗੁਰੂ ਕੀ ਦੇਖਦੇ ਹਨ ਕਿ ਉਹ ਇੱਕ ਐਸੇ ਦੇਸ਼ ਵਿੱਚ ਖੜ੍ਹੇ ਸਨ ਜਿੱਥੇ ਸਾਰਿਆਂ ਦੇ ਮੂੰਹ ਹੱਥ ਕਾਲੇ ਸ਼ਾਹ ਸਨ। ਇੱਥੋਂ ਸਤਿਗੁਰੂ ਦੂਸਰੇ ਦੇਸ਼ ਗਏ, ਇੱਥੇ ਸਾਰਿਆਂ ਦੇ ਮੂੰਹ ਸੂਰ ਵਰਗੇ ਦੇਖੇ। ਗੁਰੂ ਅੰਗਦ ਦੇਵ ਜੀ ਨੇ ਪੁੱਛਣਾ ਕੀਤਾ ਕਿ ਸੁੰਨ ਸਮਾਧੀਆਂ ਦੀ ਨਗਰੀ ਇਹੋ ਹੈ? ਅੱਗੋਂ ਜਵਾਬ ਮਿਲਿਆ, ਨਹੀਂ, ਉਹ ਅੱਗੇ ਹੈ। ਅੱਗੇ ਜਾ ਕੇ ਸਤਿਗੁਰੂ ਜੀ ਨੇ ਦੇਖਿਆ ਸਾਰੇ ਦੇਸ਼ ਵਾਸੀਆਂ ਦੇ ਮੂੰਹ ਪਿੱਠ ਵਾਲੇ ਪਾਸੇ ਲੱਗੇ ਹੋਏ ਹਨ। ਉਸ ਤੋਂ ਅੱਗੇ ਜਾ ਕੇ ਦੇਖਿਆ ਤਾਂ ਸਾਰਿਆਂ ਦੀਆਂ ਧੌਣਾਂ ਵਿੱਚ ਕਿੱਲ ਠੁਕੇ ਹੋਏ ਹਨ। ਇੱਥੋਂ ਸਤਿਗੁਰ ਅਗਲੇ ਦੇਸ਼ ਗਏ, ਕੀ ਦੇਖਿਆ? ਦਰੱਖਤਾਂ ਨਾਲ ਪੁੱਠੇ ਲਮਕੇ ਹੋਏ ਮਨੁੱਖਾਂ ਇਸਤਰੀਆਂ ਦਾ ਮਾਸ ਤੋੜ ਕੇ ਖਾ ਰਹੀਆਂ ਹਨ ਤੇ ਉਹ ਉੱਚੀ ਉੱਚੀ ਕੁਰਲਾ ਰਹੇ ਹਨ। ਉਹਨਾਂ ਨੇ ਵੀ ਸੁੰਨ ਸਮਾਧੀਆਂ ਦਾ ਦੇਸ਼ ਅੱਗੇ ਦੱਸਿਆ। ਜਦੋਂ ਸਤਿਗੁਰੂ ਅਗਲੇ ਦੇਸ਼ ਗਏ ਤਾਂ ਉਸ ਜਗ੍ਹਾ ਕੋਈ ਵੀ ਆਦਮੀ ਨਹੀਂ ਸੀ। ਸ਼ਾਮ ਹੋਈ, ਸਤਿਗੁਰੂ ਜੀ ਉੱਥੇ ਬੈਠੇ ਰਹੇ ਦੋ ਘੜੀਆਂ। ਰਾਤ ਗਈ ਤੇ ਦੇਵ ਲੋਕ ਵਿੱਚੋਂ ਦਿਵ ਦ੍ਰਿਸ਼ਟੀ ਸਰੂਪ ਉਤਰੇ। ਕੁਦਰਤੀ ਪਲੰਘ ਵਿਛ ਗਏ, ਸਤਿਗੁਰੂ ਜੀ ਪਲੰਘ ਉੱਪਰ ਬਿਰਾਜ ਗਏ। ਸਭਨਾਂ ਦੇ ਅੱਗੇ 36 ਪ੍ਰਕਾਰ ਦੇ ਪਦਾਰਥਾਂ ਨਾਲ ਪਰੋਸੇ ਹੋਏ ਥਾਲ ਵੀ ਆ ਗਏ। ਸਭਨਾਂ ਨੇ ਪ੍ਰਸ਼ਾਦਾ ਛਕਿਆ। ਸਤਿਗੁਰੂ ਅੰਗਦ ਦੇਵ ਜੀ ਨੇ ਵੀ ਪ੍ਰਸ਼ਾਦ ਛਕਿਆ। ਪ੍ਰਸ਼ਾਦਾ ਛਕਣ ਤੋਂ ਬਾਅਦ ਇਹਨਾਂ ਨਗਰ ਵਾਸੀਆਂ ਨੂੰ ਗੁਰੂ ਜੀ ਨੇ ਪੁੱਛਣਾ ਕੀਤਾ ਕਿ ਸੁੰਨ ਸਮਾਧੀਆਂ ਦੀ ਨਗਰੀ ਇਹੋ ਹੀ ਹੈ? ਅੱਗੋਂ ਉਹਨਾਂ ਜਵਾਬ ਦਿੱਤਾ ਕਿ ਸਾਡੇ ਸਰੀਰ ਨਾਲ ਆਪਣਾ ਕੰਨ ਲਗਾ ਕੇ ਸੁਣੋ। ਜਦੋਂ ਸਤਿਗੁਰੂ ਜੀ ਨੇ ਉਹਨਾਂ ਦੇ ਸਰੀਰ ਤੇ ਕੰਨ ਲਗਾਇਆ ਤਾਂ ਉਹਨਾਂ ਦੇ ਸਾਰੇ ਅੰਗਾਂ ਤੇ ਰੋਮ ਰੋਮ ਵਿੱਚੋਂ ਵਾਹਿਗੁਰੂ, ਉਹਨਾਂ ਦੇ ਰੋਮ ਰੋਮ ਵਿੱਚੋਂ ਵਾਹਿਗੁਰੂ ਦੀ ਆਵਾਜ਼ ਦਿੱਤੀ। ਸਤਿਗੁਰੂ ਜੀ ਜਾਣ ਗਏ ਕਿ ਸੁੰਨ ਸਮਾਧੀ ਇਹੋ ਹੀ ਹਨ। ਹੁਣ ਸਤਿਗੁਰੂ ਜੀ ਨੇ ਪੁੱਛਣਾ ਕੀਤਾ ਕਿ ਹੇ ਭਾਈ, ਜਦੋਂ ਅਸੀਂ ਪਹਿਲੀ ਪੁਰੀ ਵਿੱਚ ਗਏ ਤਾਂ ਸਭਨਾਂ ਦੇ ਮੂੰਹ ਕਾਲੇ ਸ਼ਾਹ ਕਿਉਂ ਸਨ? ਅੱਗੋਂ ਸੁੰਨ ਸਮਾਧੀਆਂ ਨੇ ਜਵਾਬ ਦਿੱਤਾ, ਜਿਨ੍ਹਾਂ ਨੇ ਮਾਤ ਲੋਕ ਵਿੱਚ ਜਾ ਕੇ ਨਾਮ ਨਹੀਂ ਜਪਿਆ, ਸੰਗਤ ਨਹੀਂ ਕੀਤੀ, ਉਹਨਾਂ ਲੋਕਾਂ ਨੂੰ ਸਜ਼ਾ ਦੇ ਕੇ ਇਸ ਪੁਰੀ ਵਿੱਚ ਧਕੇਲ ਦਿੱਤਾ ਜਾਂਦਾ ਹੈ। ਸਤਿਗੁਰਾਂ ਨੇ ਫਿਰ ਪੁੱਛਿਆ, ਦੂਜੀ ਪੁਰੀ ਵਿੱਚ ਸਾਰਿਆਂ ਦੇ ਮੂੰਹ ਸੂਰ ਵਰਗੇ ਕਿਉਂ ਸਨ? ਅੱਗੋਂ ਸੁੰਨ ਸਮਾਧੀਆਂ ਨੇ ਜਵਾਬ ਦਿੱਤਾ, ਜਿਨ੍ਹਾਂ ਨੇ ਮਾਤ ਲੋਕ ਜਾ ਕੇ ਗੁਰੂਆਂ ਪੀਰਾਂ ਮਹਾਂਪੁਰਖਾਂ ਦੀ ਨਿੰਦਿਆ ਤੇ ਪਰਾਈ ਨਿੰਦਾ ਵਿੱਚ ਹੀ ਆਪਣੇ ਜੀਵਨ ਗੁਜ਼ਾਰੇ, ਜਿਵੇਂ ਸੂਰ ਦਾ ਕੰਮ ਹੈ ਗੰਦ ਖਾਣਾ, ਇਸੇ ਤਰ੍ਹਾਂ ਉਹਨਾਂ ਲੋਕਾਂ ਨੂੰ ਨਿੰਦਿਆ ਰੂਪੀ ਗੰਦ ਖਾਣ ਕਰਕੇ ਸਜ਼ਾ ਦਿੱਤੀ ਜਾਂਦੀ ਹੈ। ਸਤਿਗੁਰਾਂ ਨੇ ਫਿਰ ਪੁੱਛਿਆ, ਜਦੋਂ ਅਸੀਂ ਤੀਸਰੀ ਪੁਰੀ ਵਿੱਚ ਗਏ, ਸਾਰਿਆਂ ਦੇ ਮੂੰਹ ਪਿੱਠ ਵਾਲੇ ਪਾਸੇ ਲੱਗੇ ਹੋਏ ਸਨ, ਇਹੋ ਕਿਉਂ? ਅੱਗੋਂ ਸੁੰਨ ਸਮਾਧੀਆਂ ਨੇ ਜਵਾਬ ਦਿੱਤਾ, ਜਿਨ੍ਹਾਂ ਨੇ ਗੁਰੂ ਘਰ ਦੀ ਸੇਵਾ ਤੋਂ ਮੂੰਹ ਮੋੜਿਆ, ਅਮੀਰੀ ਹੋਣ ਤੇ ਕਿਸੇ ਗਰੀਬ ਵੱਲ ਵੇਖ ਕੇ ਮੂੰਹ ਮੋੜ ਲਿਆ, ਉਹਨਾਂ ਦੇ ਮੂੰਹ ਪਿੱਠ ਵਾਲੇ ਪਾਸੇ ਕਰਕੇ ਇਹ ਸਜ਼ਾ ਦਿੱਤੀ ਜਾਂਦੀ ਹੈ। ਸਤਿਗੁਰਾਂ ਨੇ ਫਿਰ ਪੁੱਛਿਆ, ਜਦੋਂ ਅਸੀਂ ਚੌਥੀ ਪੁਰੀ ਵਿੱਚ ਗਏ, ਸਾਰਿਆਂ ਦੀਆਂ ਧੌਣਾਂ ਵਿੱਚ ਕਿੱਲ ਠੁਕੇ ਸਨ, ਉਹ ਕਿਉਂ? ਅੱਗੋਂ ਸੁੰਨ ਸਮਾਧੀਆਂ ਨੇ ਜਵਾਬ ਦਿੱਤਾ, ਜਿਨ੍ਹਾਂ ਲੋਕਾਂ ਦੀਆਂ ਧੌਣਾਂ ਸਿਰ ਕਦੇ ਕਿਸੇ ਧਰਮਸ਼ਾਲ, ਗੁਰਦੁਆਰੇ ਜਾਂ ਕਿਸੇ ਸੰਤ ਭਗਤ ਅੱਗੇ ਨਹੀਂ ਝੁਕੇ, ਉਹਨਾਂ ਹੰਕਾਰੀਆਂ ਦੀਆਂ ਧੌਣਾਂ ਵਿੱਚ ਕਿੱਲ ਠੋਕ ਕੇ ਸਜ਼ਾ ਦਿੱਤੀ। ਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮਦੇਵ ਮੁਖ ਲਾਇਆ, ਉਹਨਾਂ ਨੂੰ ਇਹ ਸਜ਼ਾ ਦਿੱਤੀ ਜਾਂਦੀ ਹੈ। ਸਤਿਗੁਰਾਂ ਨੇ ਪੁੱਛਿਆ, ਜਦੋਂ ਅਸੀਂ ਪੰਜਵੀਂ ਪੁਰੀ ਵਿੱਚ ਗਏ, ਦਰਖਤਾਂ ਨਾਲ ਪੁੱਠੇ ਲਟਕੇ ਮਨੁੱਖ ਸਨ, ਇਸਤਰੀਆਂ ਉਹਨਾਂ ਦਾ ਮਾਸ ਖਾ ਰਹੀਆਂ ਸਨ, ਉਹ ਲੋਕ ਕੌਣ ਸਨ? ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਅੱਗੋਂ ਸੁੰਨ ਸਮਾਧੀਆਂ ਨੇ ਜਵਾਬ ਦਿੱਤਾ, ਜਿਨ੍ਹਾਂ ਲੋਕਾਂ ਨੇ ਆਪਣੀਆਂ ਧੀਆਂ ਭੈਣਾਂ ਦਾ ਧਨ ਖਾਧਾ, ਉਹਨਾਂ ਨੂੰ ਦਰਖਤਾਂ ਨਾਲ ਪੁੱਠਾ ਲਟਕਾਇਆ ਜਾਂਦਾ ਹੈ ਤੇ ਉਹੀ ਧੀਆਂ ਭੈਣਾਂ ਉਹਨਾਂ ਦਾ ਮਾਸ ਤੋੜ ਤੋੜ ਕੇ ਖਾਂਦੀਆਂ ਹਨ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਇਹ ਉਹਨਾਂ ਲਈ ਸਜ਼ਾ ਹੈ। ਅਖੀਰ ਤੇ ਸਤਿਗੁਰੂ ਜੀ ਨੇ ਪੁੱਛਣਾ ਕੀਤਾ ਕਿ ਜਦੋਂ ਅਸੀਂ ਇੱਥੇ ਆਏ ਤਾਂ ਤੁਸੀਂ ਇੱਥੇ ਨਹੀਂ ਸੀ, ਤੁਸੀਂ ਕਿੱਥੇ ਗਏ ਸੀ? ਅੱਗੋਂ ਸੁੰਨ ਸਮਾਧੀਆਂ ਨੇ ਜਵਾਬ ਦਿੱਤਾ ਕਿ ਅਸੀਂ ਮਾਤ ਲੋਕ ਜਾ ਕੇ ਬੜੇ ਪੁੰਨ ਕੀਤੇ, ਨਾਮ ਜਪਿਆ, ਸਤ ਸੰਗਤ ਕੀਤੀ, ਰਹਿਰਾਸ ਦੇ ਸਮੇਂ ਨਾ ਆਪ ਪਾਠ ਕੀਤਾ, ਨਾ ਸੁਣਿਆ, ਨਾ ਗੁਰਦੁਆਰੇ ਗਏ। ਇਸ ਕਰਕੇ ਅਸੀਂ ਸਾਰਾ ਦਿਨ ਤਾਂ ਨਿਰੰਕਾਰ ਦੇ ਦਰਬਾਰ ਵਿੱਚ ਰਹਿ ਕੇ ਉਹਨਾਂ ਦਾ ਦਰਸ਼ਨ ਕਰਦੇ ਹਾਂ, ਪਰ ਰਹਿਰਾਸ ਦੇ ਸਮੇਂ ਸਾਨੂੰ ਸੱਚਖੰਡ ਵਿੱਚੋਂ ਬਾਹਰ ਕੱਢ ਦਿੱਤਾ ਜਾਂਦਾ। ਪਿਆਰਿਓ, ਇਹ ਰਹਿਰਾਸ ਸਾਹਿਬ ਦੇ ਪਾਠ ਦਾ ਮਹੱਤਵ ਹੈ। ਇਹ ਸਾਰਾ ਕੌਤਕ ਦਿਖਾ ਕੇ ਸਤਿਗੁਰੂ ਨਾਨਕ ਦੇਵ ਜੀ ਨੇ ਗੁਰੂ ਅੰਗਦ ਸਾਹਿਬ ਜੀ ਨੂੰ ਰਹਿਰਾਸ ਸਾਹਿਬ ਦਾ ਮਹਾਤਮ ਦਰਸਾਉਣਾ ਕੀਤਾ ਤੇ ਬਚਨ ਕੀਤੇ, ਜੋ ਰਹਿਰਾਸ ਸਾਹਿਬ ਦਾ ਪਾਠ ਸ਼ਾਮ ਵੇਲੇ ਨਹੀਂ ਕਰਦਾ, ਉਸ ਨੂੰ ਦਰਗਾਹ ਵਿੱਚ ਢੋਈ ਨਹੀਂ ਮਿਲੇਗੀ ਅਤੇ 84 ਲੱਖ ਜੂਨੀਆਂ ਵਿੱਚ ਭਰਮਦਾ ਫਿਰੇਗਾ। ਗੁਰੂ ਕਲਗੀਧਰ ਜੀ ਨੇ ਵੀ ਰਹਿਤਨਾਮੇ ਵਿੱਚ ਫਰਮਾਇਆ ਹੈ, ਬਿਨ ਰਹਿਰਾਸ ਸੰਧਿਆ ਜੋ ਖੋਵੈ, ਕੀਰਤਨ ਪੜੇ ਬਿਨ ਰੈਨਜ ਸੋਵੈ, ਚੁਗਲੀ ਕਰ ਜੋ ਕਾਜ ਬਿਗਾਰੈ, ਧ੍ਰਿਗ ਤਿਸ ਜਨਮ ਸੋ ਧਰਮ ਵਿਚਾਰੈ। ਤਨਖਾਹਨਾਮਾ ਭਾਈ ਨੰਦ ਲਾਲ ਜੀ ਲਿਖਦੇ ਹਨ, ਪ੍ਰਾਤ ਕਾਲ ਗੁਰ ਗੀਤ ਨ ਗਾਵੈ, ਰਹਿਰਾਸ ਬਿਨਾ ਜੋ ਪ੍ਰਸਾਦ ਜੋ ਪਾਵੈ। ਲੱਖ 84 ਭ੍ਰਮਤਾ ਫਿਰੈ, ਬਾਰ ਬਾਰ ਜਗ ਜਨਮੈ ਮਰੈ। ਰਹਿਤਨਾਮਾ ਭਾਈ ਪ੍ਰਹਲਾਦ ਸਿੰਘ। ਇਸੇ ਤਰ੍ਹਾਂ ਹੀ ਇੱਕ ਸ਼ਾਮ ਭਾਈ ਮਰਦਾਨਾ ਜੀ ਨੇ ਸਤਿਗੁਰੂ ਨਾਨਕ ਪਾਤਸ਼ਾਹ ਜੀ ਪਾਸ ਬੇਨਤੀ ਕੀਤੀ, ਗਰੀਬ ਨਿਵਾਜ ਕਿਰਪਾ ਕਰੋ, ਭੁੱਖ ਬਹੁਤ ਲੱਗੀ ਹੈ। ਸਤਿਗੁਰਾਂ ਨੇ ਬਚਨ ਕੀਤੇ, ਜਾ ਨਗਰ ਵਿੱਚ ਜਾ ਕੇ ਕੁਝ ਖਾ ਕੇ ਆ। ਭਾਈ ਮਰਦਾਨਾ ਜੀ ਨਗਰ ਵਿੱਚ ਗਏ, ਅੱਗੇ ਦਿਵ ਸਰੂਪ ਦੇ ਦਰਸ਼ਨ ਹੋਏ। ਉਹਨਾਂ ਨੇ ਪੁੱਛਣਾ ਕੀਤਾ, ਤੂੰ ਕੌਣ ਹੈ? ਭਾਈ ਮਰਦਾਨਾ ਜੀ ਨੇ ਦੱਸਿਆ, ਮੈਂ ਆਪਣੇ ਮਾਲਕ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਰਬਾਬੀ ਹਾਂ, ਕੀਰਤਨੀਆ ਹਾਂ, ਮੇਰਾ ਨਾਮ ਮਰਦਾਨਾ ਹੈ। ਭਾਈ ਬਾਲਾ ਜੀ ਮੇਰੇ ਸਾਥੀ ਹਨ। ਅੱਗੋਂ ਦਿਵ ਸਰੂਪ ਰੂਹ ਨੇ ਜਵਾਬ ਦਿੱਤਾ, ਮਰਦਾਨਾ ਜੀ, ਗੁਰੂ ਨਾਨਕ ਦੇਵ ਜੀ ਕਲਯੁਗ ਦੇ ਤਾਰਨਹਾਰੇ ਮਲਾਹ ਬਣ ਕੇ ਆਏ ਹਨ। ਉਹਨਾਂ ਦੀ ਬਾਣੀ ਸਾਰੇ ਸੰਸਾਰ ਦੇ ਜੀਵਾਂ ਦੇ ਕਲਿਆਣ ਹਿੱਤ ਹੈ। ਇਸ ਸਮੇਂ ਰਹਿਰਾਸ ਸਾਹਿਬ ਜੀ ਦੀ ਬਾਣੀ ਦਾ ਸਮਾਂ ਹੈ, ਤੁਸੀਂ ਇਹ ਸਮਾਂ ਨਾ ਖੁੰਝਾਓ। ਭਾਈ ਮਰਦਾਨੇ ਦੀ ਭੁੱਖ ਦੀ ਤ੍ਰਿਪਤੀ ਵਾਸਤੇ ਆਖਿਆ, ਸਾਹਮਣੇ ਰੁੱਖ ਤੋਂ ਇੱਕ ਫੁੱਲ ਤੋੜ ਕੇ ਖਾ ਲਓ, ਤੁਹਾਡੀ ਭੁੱਖ ਤ੍ਰਿਪਤ ਹੋ ਜਾਵੇਗੀ। ਭਾਈ ਮਰਦਾਨਾ ਜੀ ਨੇ ਪੁੱਛਿਆ, ਤੁਸੀਂ ਕੌਣ ਹੋ? ਤਾਂ ਉਸ ਦਿਵ ਸਰੂਪ ਰੂਹ ਨੇ ਜਵਾਬ ਦਿੱਤਾ, ਮੈਂ ਸ਼੍ਰੀ ਵਿਸ਼ਨੂੰ ਜੀ ਦਾ ਸੇਵਕ ਹਾਂ। ਮੇਰੀ ਦਰਗਾਹ ਦੇ ਮਾਲਕ ਸਤਿਗੁਰੂ ਨਾਨਕ ਸਾਹਿਬ ਜੀ ਨੂੰ ਨਮਸਕਾਰ ਹੈ। ਇਹ ਕਹਿ ਕੇ ਉਹ ਰੂਹ ਅਲੋਪ ਹੋ ਗਈ ਤੇ ਭਾਈ ਮਰਦਾਨਾ ਜੀ ਵਾਪਸ ਆਪਣੇ ਮਾਲਕ ਧੰਨ ਗੁਰੂ ਨਾਨਕ ਦੇਵ ਜੀ ਪਾਸ ਆ ਗਏ। ਇਹ ਸਤਿਗੁਰਾਂ ਨੇ ਕੌਤਕ ਰਚਾਇਆ ਸੀ। ਸ਼੍ਰੀ ਪਾਠ ਸ਼ਾਮ ਦੇ ਸਮੇਂ ਮਹਾਤਮ ਦਰਸਾਉਣ ਲਈ ਹਰ ਸ਼ਾਮ ਸਾਡੀ ਰਹਿਰਾਸ ਸਾਹਿਬ ਜੀ ਦੀ ਬਾਣੀ ਪੜ੍ਹ ਕੇ ਬਤੀਤ ਹੋਵੇ ਜੀ। ਭੁੱਲ ਚੁੱਕ ਖਿਮਾ ਬਖਸ਼ਣੀ। ਨਾਲ ਇੱਕ ਸੰਗਤ ਨੂੰ ਬੇਨਤੀ ਹੈ ਕਿ ਰਹਿਰਾਸ ਸਾਹਿਬ ਜੀ ਦੇ ਪਾਠ ਦਾ ਮਹਾਤਮ ਆਪ ਸੰਗਤਾਂ ਨੇ ਸੁਣਿਆ ਹੈ। ਰਾਤ ਨੂੰ ਸੌਣ ਲੱਗਿਆਂ ਕੀਰਤਨ ਸੋਹਿਲੇ ਦਾ ਪਾਠ ਵੀ ਸੰਗਤਾਂ ਕਰਿਆ ਕਰੋ। ਤੁਹਾਡੇ ਵੀਰ ਦਾਸ ਸਰਬਜੀਤ ਸਿੰਘ ਦੀ ਬੇਨਤੀ ਹੈ, ਜਿੰਨੇ ਵੀ ਮੇਰੇ ਵੀਰ ਚੈਨਲ ਤੇ ਲਾਈਵ ਆਏ ਹਨ, ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਕਰ ਦਿਓ। ਇਹ ਤਰ੍ਹਾਂ ਆਪ ਜੀ ਦਾ ਵੀਰ ਕਥਾ ਵਾਰਤਾ ਗੁਰਮਤਿ ਇਤਿਹਾਸ ਲੈ ਕੇ ਆਪ ਸੰਗਤਾਂ ਨਾਲ ਸਾਂਝਾ ਕਰੇਗਾ, gurbani ਵਿਚਾਰਾਂ, Kathavichar. ਸੋ ਵੱਧ ਤੋਂ ਵੱਧ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਕਰਿਆ ਕਰੋ। Waheguru ji ka Khalsa, Waheguru Ji ki fateh।